ਇਹ ਵੀ ਇਹਦਾ ਦੋਸਤ ਹੀ ਸੀ ਜਿਸ ਨੇ ਇਹਦੇ ਗੁੱਟ 'ਤੇ ਬਾਅਦ ਦੇ ਵਿੱਚ ਅੱਜ ਤੋਂ 4-5 ਮਹੀਨੇ ਪਹਿਲਾਂ ਸੱਟ ਮਾਰੀ ਸੀ। ਤੇ ਉਹ ਕਈ ਵਾਰੀ ਹੋ ਜਾਂਦਾ ਜਦੋਂ ਯਾਰ ਦੋਸਤ ਆਪਣੇ ਹੀ ਚੋਟਾਂ ਪਹੁੰਚਾਉਂਦੇ, ਫਿਰ ਬੰਦਾ ਡਿਪਰੈਸ਼ਨ ਦੇ ਵਿੱਚ ਕਾਫੀ ਹੋ ਜਾਂਦਾ। ਉਹ ਦਿਮਾਗੀ ਤੌਰ 'ਤੇ ਸੰਤੁਲਨ ਮੈਨੂੰ ਲੱਗਦਾ ਸੀ ਉਹਦਾ ਕੁਛ ਠੀਕ ਨਹੀਂ ਸੀਗਾ। ਉਹਦਾ ਕੋਈ ਪਤਾ ਨਹੀਂ ਉਹਨੇ ਕੀ ਕਰਨਾ, ਸਮਝ ਨਹੀਂ ਸੀ ਆਉਂਦੀ ਕੀ ਕਹੀ ਜਾਂਦਾ। ਸਾਨੂੰ ਵੀ ਲੱਗਦਾ ਸੀ ਜਿਵੇਂ ਉਹਦਾ ਕੁਛ ਦਿਮਾਗੀ ਤੌਰ 'ਤੇ ਠੀਕ ਨਹੀਂ ਹੈਗਾ। ਤੇ ਪਰ ਅਸੀਂ ਇੱਦਾਂ ਹੀ ਕਰਦੇ ਸੀ, ਇਹਨੂੰ ਕੱਲ੍ਹ ਲੈ ਕੇ ਜਾਣੇ ਸੀ, ਉੱਦਣ ਵੀ ਸੋਮਵਾਰ ਨੂੰ ਇਹਨੂੰ ਲੈ ਕੇ ਜਾਣਾ ਸੀ ਉੱਥੇ ਹੋਸਪਿਟਲ, ਤੇ ਐਤਵਾਰ ਨੂੰ ਹੀ ਘਰੋਂ ਚਲਾ ਗਿਆ ਸੀ। ਨੇ ਇਹਦੇ ਗੁੱਟ 'ਤੇ ਬਾਅਦ ਦੇ ਵਿੱਚ ਅੱਜ ਤੋਂ 4-5 ਮਹੀਨੇ ਪਹਿਲਾਂ ਸੱਟ ਮਾਰੀ ਸੀ। ਤੇ ਉਹ ਕਈ ਵਾਰੀ ਹੋ ਜਾਂਦਾ ਜਦੋਂ ਯਾਰ ਦੋਸਤ ਆਪਣੇ ਹੀ ਚੋਟਾਂ ਪਹੁੰਚਾਉਂਦੇ, ਫਿਰ ਬੰਦਾ ਡਿਪਰੈਸ਼ਨ ਦੇ ਵਿੱਚ ਕਾਫੀ ਹੋ ਜਾਂਦਾ। ਉਹ ਦਿਮਾਗੀ ਤੌਰ 'ਤੇ ਸੰਤੁਲਨ ਮੈਨੂੰ ਲੱਗਦਾ ਸੀ ਉਹਦਾ ਕੁਛ ਠੀਕ ਨਹੀਂ ਸੀਗਾ।
ਤੇ ਪਰ ਹੁਣ ਜੇ ਅਗਰ ਸ਼ਰਨਦੀਪ ਕਹਿ ਰਿਹਾ ਕਿ ਮੈਂ Punjab ਵਾਪਿਸ ਨਹੀਂ ਆਉਂਦਾ, ਜੇ ਉਹਦੀ ਉੱਥੇ ਰਿਹਾਈ ਵੀ ਹੋ ਜਾਂਦੀ ਹੈ, ਕੀ ਲੱਗਦਾ ਕਿ ਪਾਕਿਸਤਾਨ 'ਚ ਰਹੇਗਾ ਕਿ ਵਾਪਿਸ ਆਏਗਾ?
ਨਹੀਂ, ਮੇਰੇ ਹਿਸਾਬ ਨਾਲ ਜੀ ਉਹਨੂੰ ਵਾਪਸ ਆਉਣਾ ਚਾਹੀਦਾ ਹੈ। ਤੇ ਉਹ ਜਿਹੜੀਆਂ ਗੱਲਾਂ ਕਰ ਰਿਹਾ, ਕਈ ਵਾਰੀ ਨਾ ਬੰਦਾ ਜਦੋਂ ਡਿਪਰੈਸ਼ਨ ਦਾ ਸ਼ਿਕਾਰ ਹੋਵੇ ਤਾਂ ਉਹ ਕਰ ਲੈਂਦਾ। ਇੱਥੇ ਵੀ ਉਹਦਾ ਕੋਈ ਪਤਾ ਨਹੀਂ ਉਹਨੇ ਕੀ ਕਰਨਾ, ਸਮਝ ਨਹੀਂ ਸੀ ਆਉਂਦੀ ਕੀ ਕਹੀ ਜਾਂਦਾ। ਸਾਨੂੰ ਵੀ ਲੱਗਦਾ ਸੀ ਜਿਵੇਂ ਉਹਦਾ ਕੁਛ ਦਿਮਾਗੀ ਤੌਰ 'ਤੇ ਠੀਕ ਨਹੀਂ ਹੈਗਾ। ਤੇ ਪਰ ਅਸੀਂ ਇੱਦਾਂ ਹੀ ਕਰਦੇ ਸੀ, ਇਹਨੂੰ ਕੱਲ੍ਹ ਲੈ ਕੇ ਜਾਣੇ ਸੀ, ਉੱਦਣ ਵੀ ਸੋਮਵਾਰ ਨੂੰ ਇਹਨੂੰ ਲੈ ਕੇ ਜਾਣਾ ਸੀ ਉੱਥੇ ਹੋਸਪਿਟਲ, ਤੇ ਐਤਵਾਰ ਨੂੰ ਹੀ ਘਰੋਂ ਚਲਾ ਗਿਆ ਸੀ। ਸੋਮਵਾਰ ਜਾਣਾ ਸੀ, ਇਹਦੀ ਥੈਰੇਪੀ ਕਰਾਉਣੀ ਸੀ, ਨਾਲੇ ਸਾਡਾ ਸੀ ਇਹਨੂੰ ਦਿਮਾਗੀ ਡਾਕਟਰ ਨੂੰ ਦਿਖਾਵਾਂਗੇ। ਤੇ ਉਹ ਫਿਰ ਉੱਦਣ ਐਤਵਾਰ ਨੂੰ ਘਰੋਂ ਚਲਾ ਗਿਆ। ਚਲੋ ਉਹ ਤਾਂ ਹੁਣ ਕੀ ਕਰ ਸਕਦੇ ਹਾਂ, ਕੋਈ ਤੁਰਕ ਨਹੀਂ ਬਣਦਾ ਬਾਹਲਾ ਵੀ ਜੇ ਅਸੀਂ ਉਦੋਂ ਲੈ ਜਾਂਦੇ ਤਾਂ ਹੋ ਸਕਦਾ ਦਵਾਈ ਦਵੂਈ ਚੱਲਦੀ ਠੀਕ ਹੋ ਜਾਂਦਾ। ਪਰ ਇਹ ਸਾਨੂੰ ਵੀ ਯਕੀਨ ਆ ਵੀ ਉਹਦੇ ਦਿਮਾਗੀ ਤੌਰ 'ਤੇ ਉਹ ਡਿਪਰੈਸ਼ਨ ਦੇ ਵਿੱਚ ਸੀਗਾ। ਤੇ ਬਾਕੀ ਆ ਜਿਹੜੀ ਇਹ ਗੱਲ ਆ ਜੀ ਵੀ ਇਹਦੇ ਨਾ ਆਉਣ ਦੀ, ਉਹ ਵੀ ਐਵੇਂ ਡਿਪਰੈਸ਼ਨ ਦੇ ਵਿੱਚ ਹੀ ਗੱਲ ਕਰ ਰਿਹਾ। ਜਦੋਂ ਉਹਦੀ ਸੁਰਤ ਹੋਊ, ਜਦੋਂ ਉਹਦਾ ਦਿਮਾਗ ਸੈੱਟ ਹੋਊਗਾ, ਤੇ ਇਹ ਤਾਂ ਆਪਣੇ ਮਾਂ ਪਿਓ ਨੂੰ ਕੌਣ ਛੱਡਦਾ, ਜਾਂ ਅਸੀਂ ਸਾਨੂੰ ਉਹਨੂੰ ਪਤਾ ਅਸੀਂ ਉਹਦੇ ਵਾਸਤੇ ਕੀ ਕੀਤਾ, ਤੇ ਜੋ ਅਸੀਂ ਕਰ ਸਕਦੇ ਉਹਦੇ ਵਾਸਤੇ ਕੋਈ ਨਹੀਂ ਕਰ ਸਕਦਾ।
ਉਮੀਦ ਹੈ ਕਿ ਉਹ ਜਿਹੜਾ ਜਲਦੀ ਉਹਨੂੰ ਰਿਹਾਈ ਮਿਲ ਜਾਏਗੀ ਪਾਕਿਸਤਾਨ ਜੇਲ੍ਹ ਤੋਂ?
ਹਾਂ, ਰਿਹਾਈ ਵਕੀਲ ਸਾਹਿਬ ਕਹਿੰਦੇ ਵੀ ਇੱਕ ਮਹੀਨੇ ਤੱਕ ਉਹਦੀ ਰਿਹਾਈ ਹੋ ਜਾਊਗੀ, 2 ਮਹੀਨੇ ਲਾ ਲਓ। ਤੇ ਬਾਕੀ ਪ੍ਰੋਸੈਸ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਕੋਈ 3 ਤੋਂ 6 ਮਹੀਨੇ ਵਾਪਸ ਆਉਣ ਨੂੰ ਲੱਗ ਜਾਣੇ ਆ। ਤੇ ਚਲੋ ਟਾਈਮ ਕਾਫੀ ਆ, ਤੇ ਉਹ ਉਦੋਂ ਤੱਕ ਹੋ ਸਕਦਾ ਉਸ ਠੀਕ ਹੋ ਜੇ, ਸੁਰਤ ਉਹਦੀ ਕਾਇਮ ਹੋ ਜੇ ਕੁਛ, ਤੇ ਘਰ ਆਵੇਗਾ। ਕਿਉਂਕਿ ਮਾੜੇ ਹਾਲਾਤ ਜਦੋਂ ਉੱਥੇ ਉਹਨੂੰ ਰੋਟੀ ਰਾਟੀ ਕਿਹੋ ਜਿਹੀ ਮਿਲਣੀ ਆ, ਤੇ ਉੱਥੇ ਕਿਹੜਾ ਕੋਈ ਆਪਣਾ ਹੈਗਾ ਜੀ, ਕਿਸੇ ਨੇ ਪਿੱਛੇ ਜਾਣਾ। ਚਲੋ ਵਕੀਲ ਸਾਹਿਬ ਕਰਦੇ ਆ ਜਾਂ ਕੋਈ ਉਹ ਸੰਸਥਾ ਯੂਟਿਊਬਰ ਆ, ਕੁਛ ਵੀ ਚਲੋ ਸਮਾਨ ਪਹੁੰਚਾਉਂਦੇ ਆ ਖਾਣ ਪੀਣ ਦਾ ਜਾਂ ਲੀੜੇ ਕੱਪੜੇ ਵਗੈਰਾ ਦੇ ਆਉਣਗੇ। ਤੇ ਪਰ ਜੋ ਅਸੀਂ ਉਹਦੇ ਵਾਸਤੇ ਮਾਂ ਪਿਓ ਆ ਜਾਂ ਸਾਡੇ ਆਪਣੇ ਰਿਸ਼ਤੇਦਾਰ ਆ, ਕੁਛ ਵੀ ਆ, ਉੱਥੋਂ ਥੋੜ੍ਹਾ ਉਹਨੂੰ ਕੁਛ ਮਿਲਣਾ ਜੀ।
ਸਰਕਾਰ ਨੂੰ ਕਹਿਣਾ ਚਾਹੋਗੇ ਜਾਂ ਪਾਕਿਸਤਾਨ ਦੀ ਸਰਕਾਰ ਨੂੰ ਲੈ ਕੇ ਆਪਣੀ ਗੌਰਮੈਂਟ ਨੂੰ, ਇੰਡੀਆ ਗੌਰਮੈਂਟ ਨੂੰ?
ਹਾਂਜੀ, ਇੰਡੀਆ ਗੌਰਮੈਂਟ ਜ਼ਰੂਰ ਲੈ ਕੇ ਆਊਗੀ ਉਹਨੂੰ, ਤੇ ਮੈਨੂੰ ਉਮੀਦ ਆ ਪੂਰੀ ਪਾਕਿਸਤਾਨ ਗੌਰਮੈਂਟ ਵੀ ਉਹਨੂੰ ਇੱਧਰੋਂ ਭੇਜੂਗੀ, ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਜਾਂ ਸਾਡੇ ਸਰਕਾਰਾਂ ਕੋਈ ਵੀ ਆ ਜੀ, ਆਪਸ ਵਿੱਚ ਚੰਗੇ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦੀਆਂ, ਚਾਹੇ ਆਪਣੇ ਇੰਡੀਆ ਸਰਕਾਰ ਹੋਵੇ, ਚਾਹੇ ਉਹਨਾਂ ਦੀ ਸਰਕਾਰ ਹੋਵੇ। ਹਮੇਸ਼ਾ ਹੀ ਚਲੋ ਇਹਨਾਂ ਦੇ ਵਿੱਚ ਹੋ ਜਾਂਦੀ ਆ ਇੱਧਰ ਉੱਧਰ ਦੇ, ਕੋਈ ਆਪਾਂ ਕਹਿ ਨਹੀਂ ਸਕਦੇ, ਉਹ ਵੱਖਰੇ ਵਿਸ਼ੇ ਆ। ਪਰ ਕੋਈ ਵੀ ਸਰਕਾਰ ਆਪਣੇ ਗੁਆਂਢੀ ਨਾਲ ਚੰਗੇ ਰਿਸ਼ਤੇ ਬਣਾਉਂਦੀ, ਜਿਵੇਂ ਆਪਣੇ ਇੰਡੀਆ ਭਾਰਤ ਆ, ਉਹ ਤਾਂ ਬਹੁਤ ਵਧੀਆ ਰਿਸ਼ਤੇ ਬਣਾਉਣੇ ਚਾਹੁੰਦੇ ਉਹਨਾਂ ਨਾਲ ਅਤੇ ਹੋ ਸਕਦਾ ਉਹ ਵੀ ਚਾਹੁੰਦੇ ਨੇ। ਅਤੇ ਇਸ ਕਰਕੇ ਆਪਣਾ ਬੱਚਾ ਦੋਨਾਂ ਸਰਕਾਰਾਂ ਦੀ ਸਹਿਮਤੀ ਨਾਲ, ਦੋਨਾਂ ਸਰਕਾਰਾਂ ਦੇ ਜੋ ਉਹਨਾਂ ਦੇ ਐਫਰਟ ਬਣਦੇ ਨੇ, ਉਸ ਤਰ੍ਹਾਂ ਉਹ ਇੰਡੀਆ ਲੈ ਕੇ ਆਉਣਗੇ ਜੀ।
ਅਗਰ ਆਖਰੀ ਸਵਾਲ, ਅਗਰ ਉਹਦੀ ਰਿਹਾਈ ਹੋ ਜਾਂਦੀ ਆ, ਉਸ ਤੋਂ ਬਾਅਦ ਵੀ ਉਹ ਮਨਾ ਕਰ ਦਿੰਦਾ ਆਉਣ ਨੂੰ, ਫਿਰ ਕਿਵੇਂ ਦੇਖਦੇ ਹੋ?
ਹਾਂ, ਫਿਰ ਵੀ ਅਸੀਂ ਸਰਕਾਰ ਨੂੰ ਅਪੀਲ ਕਰਾਂਗੇ, ਉਹਨਾਂ ਨੂੰ ਵੀ, ਇਹਨੂੰ ਵੀ, ਆਪਣੀ ਇੰਡੀਆ ਸਰਕਾਰ ਨੂੰ ਵੀ, ਪਾਕਿਸਤਾਨ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਉਹਨੂੰ ਇੰਡੀਆ ਵਾਪਸ ਲਿਆਂਦਾ ਜਾਵੇ। ਅਤੇ ਮੈਨੂੰ ਪੂਰਾ ਯਕੀਨ ਆ, ਪੂਰਾ ਵਿਸ਼ਵਾਸ ਆ ਪਰਮਾਤਮਾ 'ਤੇ ਆ, ਸਾਡੇ ਤੁਹਾਡੇ ਮੀਡੀਆ 'ਤੇ ਆ, ਸਾਡੀ ਸਰਕਾਰ 'ਤੇ ਆ, ਸਾਡੀ ਪਾਕਿਸਤਾਨ ਸਰਕਾਰ 'ਤੇ ਵਿਸ਼ਵਾਸ ਆ, ਉਹਨੂੰ ਜ਼ਰੂਰ ਇੱਧਰ ਭੇਜਣਗੇ।
ਜੀ, ਕਿਵੇਂ ਦੇਖਦੇ ਹੋ ਹੁਣ ਸ਼ਰਨਦੀਪ ਜਿਹੜਾ ਇਸ ਸਮੇਂ ਪਾਕਿਸਤਾਨ ਦੀ ਕਸੂਰ ਜੇਲ੍ਹ 'ਚ ਬੰਦ ਹੈ ਔਰ ਉਹਦਾ ਇਹ ਕਹਿਣਾ ਹੈ ਕਿ ਉਹ ਵਾਪਸ ਪੰਜਾਬ ਨਹੀਂ ਆਉਣਾ ਚਾਹੁੰਦਾ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਪਤਾ ਨਹੀਂ ਜੀ, ਕੋਈ ਇੱਦਾਂ ਦਿਮਾਗੀ ਕਰਕੇ ਕਰਦਾ ਹੋਵੇ, ਨਹੀਂ ਤਾਂ ਕਿਤੇ ਬੱਚਾ ਕਿਤੇ ਸਿੱਟਿਆ ਥੋੜ੍ਹਾ। ਬਹੁਤ ਪਿਆਰ ਕਰਦੇ ਆ ਉਹ ਵੀ ਸਾਨੂੰ, ਅਸੀਂ ਵੀ ਕਰਦੇ ਹਾਂ ਉਹਨੂੰ। ਇੰਨਾ ਵੀ ਉਹਨਾਂ ਦਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਮੇਰੇ ਬੱਚੇ ਨੂੰ ਰੋਟੀ ਪਾਣੀ ਮਿਲਿਆ ਤਾਂ ਇੰਨੇ 2 ਮਹੀਨੇ ਨਿਕਲੇ। ਸਾਨੂੰ ਤਾਂ ਹੁਣ ਹੀ ਥੋੜ੍ਹੇ ਚਿਰ ਤੋਂ ਹੀ ਪਤਾ ਲੱਗਾ ਵੀ ਹੈਗਾ ਆ। ਅਸੀਂ ਤਾਂ ਕਹਿੰਦੇ ਸੀ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ।
ਪਰ ਇੱਕ ਯੂਟਿਊਬਰ ਦੁਆਰਾ ਵੀਡੀਓ ਪਾਈ ਗਈ, ਉਸਨੇ ਇਹ ਕਿਹਾ ਕਿ ਉਸ ਨਾਲ ਇੱਥੇ ਮਾਰਕੁੱਟ ਵਗੈਰਾ ਹੁੰਦੀ ਰਹੀ ਹੈ, ਉਹਨਾਂ ਇੱਥੇ ਕੋਈ ਇੱਦਾਂ ਦੀਆਂ ਸਿਚੁਏਸ਼ਨ ਕ੍ਰੀਏਟ ਹੋਈਆਂ, ਜਿਸ ਦੇ ਬਾਅਦ ਹੁਣ ਉਹ ਇਹ ਕਹਿ ਰਿਹਾ ਕਿ ਮੈਂ ਪੰਜਾਬ ਨਹੀਂ ਆਉਣਾ ਚਾਹੁੰਦਾ। ਕਿਆ ਤੁਸੀਂ ਉਹਨੂੰ ਪੰਜਾਬ ਵਾਪਸ ਲਿਆਓਗੇ?
ਹਾਂਜੀ, ਲਿਆਵਾਂਗੇ। ਸਾਨੂੰ ਲੋੜ ਉਹਦੀ, ਪੁੱਤ ਆ ਸਾਡਾ, ਲਿਆਵਾਂਗੇ ਉਹਨੂੰ।
ਪਰ ਜਿਹੜਾ ਯੂਟਿਊਬਰ ਕਹਿ ਰਿਹਾ ਪਾਕਿਸਤਾਨ ਦਾ ਨਾਸਿਰ ਢਿੱਲੋਂ, ਉਹਨੂੰ ਲੈ ਕੇ ਕੀ ਸੋਚਦੇ ਹੋ?
ਕੀ ਪਤਾ ਕੀ ਉਹਦੇ ਦਿਲ ਤੇ ਆਉਂਦੀਆਂ, ਉਹ ਤਾਂ ਹੁਣ ਉਹਦੇ ਮਨ ਨੂੰ ਹੀ ਪਤਾ ਆ ਕਿ ਕਾਹਤੋਂ ਇੱਦਾਂ ਕਹਿੰਦਾ। ਕੋਈ ਨਹੀਂ, ਲਿਆਵਾਂਗੇ।
ਤੇ ਜਿਹੜਾ ਉਹਦਾ ਵਕੀਲ ਹੈ, ਉਸ ਨਾਲ ਗੱਲਬਾਤ ਹੋਈ ਹੈ?
ਨਹੀਂ ਜੀ, ਮੈਂ ਨਹਾਉਂਦੀ ਸੀਗੀ ਕੱਲ੍ਹ, ਉਹਨਾਂ ਦੀ ਕਾਲ ਆਈ ਸੀ ਸਾਨੂੰ। ਇਹ ਇਹਨਾਂ ਨੇ ਆਵਾਜ਼ ਮਾਰੀ ਮੈਨੂੰ, ਗੁੜੀਆ ਨੇ ਦੱਸਿਆ ਵੀ ਨਹਾਉਂਦੀ ਆ ਮੰਮੀ। ਮੇਰੀ ਨਹੀਂ ਗੱਲ ਹੋ ਪਾਈ।
ਤੇ ਸਤਨਾਮ ਜੀ ਦੀ?
ਇਹਨਾਂ ਨੇ ਕੀਤੀ ਆ। ਇਹਨਾਂ ਨੇ ਮੁੜ ਕੇ ਬਾਅਦ ਚ ਮੈਨੂੰ ਦੱਸਿਆ ਵੀ ਠੀਕ ਠਾਕ ਆ ਦੀਪ, ਤੇ ਉਹਨਾਂ ਨੇ ਕੱਪੜੇ ਦੇਣਗੇ ਹੁਣ ਉਹਨੂੰ। ਹਾਂ।
ਤੇ ਉਮੀਦ ਹੈ ਤੁਹਾਨੂੰ ਕਿ ਜਲਦੀ ਰਿਹਾ ਹੋ ਜਾਏਗਾ ਪਾਕਿਸਤਾਨ ਦੀ ਜੇਲ੍ਹ 'ਚੋਂ?
ਹਾਂਜੀ, ਕਰਨਗੇ, ਉੱਧਰਲੀ ਗੌਰਮੈਂਟ ਕਰੂਗੀ। ਇੱਧਰਲੀ ਵੀ ਗੌਰਮੈਂਟ ਸੋਚੇ ਕਿ ਸਾਡੇ ਬੱਚੇ ਨੂੰ ਹੁਣ ਕੀ ਪਤਾ ਡਰਦਾ ਹੀ ਕਹਿੰਦਾ ਹੋਵੇ ਮੈਂ ਦਾ ਦਿਮਾਗੀ ਤੌਰ ਤੇ ਆ ਤਾਂ ਗਿਆ ਆ। ਮੇਰੇ ਵੱਲੋਂ ਮੈਂ ਕਹਿੰਦੀ ਵੀ ਇੱਦਾਂ ਸੋਚਦਾ ਹੋਊਗਾ, ਤੇ ਉਹਦੀ ਕੀ ਪਤਾ ਕੀ ਸੋਚਣੀ ਆ।
ਮੈਂ ਇੱਧਰ ਆ ਗਿਆ, ਹੁਣ ਮੇਰਾ ਉੱਧਰ ਕੀ ਪਤਾ ਕੀ ਬਣੂਗਾ। ਹੈ ਵੀ।
ਜਿਸ ਤਰ੍ਹਾਂ ਉਹਨੇ ਕਿਹਾ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਜਾਣਕਾਰੀ ਮੁਤਾਬਿਕ ਕਿ ਉਹਨੇ ਕਿਹਾ ਅਗਰ ਉਹ ਰਿਹਾ ਹੋ ਜਾਂਦਾ, ਅਗਰ ਉਹ ਕਹਿੰਦਾ ਕਿ ਮੈਂ ਵਾਪਸ ਨਹੀਂ ਜਾਣਾ, ਫਿਰ ਉਹਨੂੰ ਕਿਵੇਂ ਲਿਆਇਆ ਜਾਊ?
ਮਿਹਨਤ ਕਰਕੇ ਲੈ ਆਵਾਂਗੇ।
ਲੈਣ ਜਾਓਗੇ ਆਪ?
ਹਾਂਜੀ, ਜਾਣਾ ਪਊ ਤਾਂ ਲੈ ਆਉਂਗੀ ਮੈਂ ਪੁੱਤ ਨੂੰ ਜਾ ਕੇ। ਹਾਂ।
ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਹਾਂਜੀ, ਮੈਂ ਸਰਕਾਰ ਨੂੰ ਵੀ ਕਹਿੰਦੀ, ਇੱਧਰਲੀ ਸਰਕਾਰ ਨੂੰ ਵੀ ਕਹਿੰਦੀ, ਲਿਆਓ ਮੇਰੇ ਬੱਚੇ ਨੂੰ ਘਰ। ਮੇਰਾ ਨਹੀਂ ਸਰਦਾ ਉਹ ਤੋਂ ਬਿਨਾਂ। ਹਾਂ, ਲੈ ਆਉਣ ਮੇਰੇ ਪੁੱਤ ਨੂੰ।